ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਪੰਜਾਬ ਪੁਲਿਸ ਵਾਲੀ Amandeep Kaur, ਜਿਹੜੀ ਕਿ ਹੁਣ ਫਿਰ ਸੁਰਖੀਆਂ ਦੇ ਵਿੱਚ ਆ, ਤੇ ਹੁਣ ਬਲਵਿੰਦਰ ਸਿੰਘ ਦੀ ਪਤਨੀ, ਜਿਹੜੇ ਕਿ ਥਾਰ ਵਾਲੀ ਦੇ ਨਾਲ ਰਹਿੰਦੇ ਆ, ਤੇ ਹੁਣ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਤੇ ਪਹਿਲਾਂ ਵੀਡੀਓ ਸੁਣਾਉਣੀ ਆ ਪੂਰੀ ਗੱਲਬਾਤ, ਤਾਂ ਫਿਰ ਆਪਾਂ ਅੱਗੇ ਕਰਾਂਗੇ ਗੱਲ। ਤਾਂ ਪਹਿਲਾਂ ਸੁਣੋ ਵੀਡੀਓ, ਫਿਰ ਕਰਦੇ ਹਾਂ ਅੱਗੇ ਗੱਲ।
ਹੈਗਾ ਫੋਟੋਆਂ ਵਿਆਹ ਵੂ ਦੇ ਕੁਛ?
ਹਾਂ, ਮੇਰੇ ਕੋਲ ਹੈਗਾ ਜੀ। ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ। ਆ ਦੇਖੋ, ਆ ਬਲਵਿੰਦਰ ਸਿੰਘ, ਮੇਰਾ ਐਡਰੈਸ ਲਿਖਿਆ ਹੋਇਆ ਆਧਾਰ ਕਾਰਡ ਤੇ, ਠੀਕ ਹੈ। ਆ ਅਮਨਦੀਪ, ਇਹਦਾ ਐਫੀਡੇਟ ਆ, ਇਹਦਾ ਪਿਓ ਜਸਵੰਤ ਸਿੰਘ, Amandeep Kaur ਜਸਵੰਤ ਸਿੰਘ ਪੁੱਤਰੀ, ਠੀਕ ਹੈ ਜੀ। ਆ ਇਹਨਾਂ ਦੇ ਸਾਈਨ ਕੀਤੇ ਹੋਏ ਨੇ, ਆ ਗਵਾਹ। ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ, ਜਿਹਨੂੰ ਥਾਰ ਵਾਲੀ ਚਿੱਟੇ ਵਾਲੀ ਕੁਈਨ ਦੇ ਨਾਮ ਤੇ ਜਾਣਿਆ ਜਾਂਦਾ ਸੀ Amandeep Kaur, ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਅ, ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਤਕਰੀਬਨ ਦੋ ਹਜ਼ਾਰ ਬਾਈ ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਹੈ। ਤੁਸੀਂ ਪਿੱਛੇ ਜੀ ਦੇਖਿਆ ਹੈਗਾ, ਸੱਤ ਅੱਠ ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੇ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ ਦਸ ਵਜੇ ਪਤਾ ਲੱਗਿਆ ਵੀ Amandeep Kaur ਜਿਹੜੀ ਕਾਂਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ ਛੇ ਨੰਬਰ ਦਾ, ਉਹਦੇ ਨਾਲ ਆ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ? ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾਵਾਂ?
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ।
ਕਿੱਥੇ ਕਿੱਥੇ ਕਰਾਇਆ ਸਾਰਾ?
ਕਿੱਥੇ ਵਿਆਹ ਕਰਾਇਆ?
ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ, ਜਾਂਚ ਪੜਤਾਲ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ, ਬੈ- ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਤੁਹਾਡੇ
ਗਵਾਹ ਵੀ ਗਵਾਹ ਵੀ ਰੱਖੇ ਜਾਂਦੇ ਆ?
ਗਵਾਹ ਵੀ ਹੈ ਜੀ ਉਹਦੇ ਵਿੱਚ, ਇੱਕ ਗਵਾਹ ਹੈ, ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸਾਈਨ ਨਹੀਂ ਹੋ ਰਹੇ। ਉਹ ਗਵਾਹ ਜਿਹੜਾ ਹੈਗਾ, ਜਿਹੜਾ ਸਾਡਾ ਸਾਡਾ ਬੀੜ ਤਲਾਬ ਵਿੱਚ ਘਰ ਹੈਗਾ ਗਾ, ਉਹ ਘਰ ਮੇਰਾ ਸੀਗਾ, ਮੈਂ ਲੋਨਾਂ ਤੇ ਲਿਆ ਸੀ। ਇਸ ਬੰਦੇ ਨੇ ਜਾਣਬੁੱਝ ਕੇ ਉਹ ਬੰਦੇ ਉੱਥੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਜਵਾਕਾਂ ਦੇ ਸਮੇਤ ਉੱਥੇ ਆ ਕੇ ਬਹਿ ਨਾ ਜਾਵੇ।
ਤੁ- ਤੁਹਾਡਾ ਇੱਕ ਤਲਾਕ ਦਾ ਕੇਸ ਚੱਲ ਰਿਹਾ ਨਾ?
ਨਾ ਜੀ, ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ। ਮੇਰਾ ਖਰਚੇ ਦਾ ਚੱਲੀ ਜਾਂਦਾ, ਡੀਵੀ ਐਕਟ ਦਾ ਚੱਲੀ ਜਾਂਦਾ, ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ। ਹਾਂਜੀ, ਕੋਰਟ ਦੇ ਚੱਲੀ ਜਾਂਦਾ ਜੀ।
ਤੁਹਾਡਾ ਕੋਰਟ 'ਚ ਹੈ?
ਫਿਰ ਹੁਣ ਤੁਸੀਂ ਤੁਸੀਂ ਕੀ ਗੁਹਾਰ ਲਾ ਰਹੇ ਹੋ? ਇੱਥੇ ਆਏ, ਕਿਹਦੇ ਕੋਲ ਆਏ ਹੋ?
ਪਹਿਲਾਂ ਵੀ ਜੀ ਇਹਨਾਂ ਤੇ ਚਾਰ ਇਹਦੇ ਤੇ ਦਹੇਜ ਕਰਕੇ ਮਾਰ ਕੁਟਾਈ ਕਰਦਾ ਸੀ, ਇਹਦੇ ਚਾਰ ਸੌ ਅਠਾਨਵੇਂ ਦਾ ਪਰਚਾ ਚੱਲਦਾ ਸੀ। ਫਿਰ ਇਹਨੇ ਕੋਰਟ ਦੇ ਵਿੱਚ ਮੇਰੇ ਥੱਪੜ ਮਾਰਿਆ, ਇਹਦੇ ਫਿਰ ਪਰਚਾ, ਫਿਰ ਇਹ ਚਿੱਟੇ 'ਚ ਫੜਿਆ ਗਿਆ।
ਕ੍ਰਿਮੀਨਲ ਬੰਦਾ ਹੈ। ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ ਚਾਰ ਸੌ ਵੀਹ ਕਰਕੇ ਇਹ ਵਿਆਹ ਕਰਾਈ ਜਾਂਦਾਗਾ। ਇਹਦਾ ਇਹ ਵਿਆਹ ਮੰਨਦਾ ਨਹੀਂਗਾ, ਇਹ ਗਲਤ ਹੈ।
ਹਾਂਜੀ, ਇਹ ਭਾਈ ਗੁਰਮੀਤ ਕੌਰ ਆ, ਬਲਵਿੰਦਰ ਸਿੰਘ ਦੀ ਪਤਨੀ, ਤੇ ਹੁਣ ਜਿਹੜਾ ਬਲਵਿੰਦਰ ਸਿੰਘ ਆ ਉਹ Amandeep Kaur ਜਿਹੜੀ ਪੰਜਾਬ ਪੁਲਿਸ ਵਾਲੀ ਆ, ਇਹਦੇ ਕੰਟੈਕਟ ਦੇ ਵਿੱਚ ਇਹ ਦੋਨਾਂ ਨੇ ਆਪਸ ਵਿੱਚ ਵਿਆਹ ਕਰਵਾਇਆ। ਤੇ ਹੁਣ ਜਿਹੜੀ ਇਹ ਗੁਰਮੀਤ ਕੌਰ, ਇਹਦਾ ਕਹਿਣਾ ਇਹ ਵੀ ਮੇਰਾ ਉਹ ਪਤੀ ਤੇ ਪਹਿਲਾਂ ਮੇਰੇ ਨਾਲ ਵਿਆਹ ਹੋਇਆ ਸੀ ਤੇ ਪਰ ਉਹਦੀਆਂ ਹੁਣ ਦੋ ਧੀਆਂ ਵੀ ਆ ਤੇ ਹੁਣ ਇਹ ਮੈਨੂੰ ਧੋਖਾ ਦੇ ਰਿਹਾ। ਪਹਿਲੀ ਗੱਲ ਤਾਂ ਆਪਾਂ ਇਹ ਕਹਿ ਦਈਏ ਵੀ ਇਹਦਾ ਕਹਿਣਾ ਹੁਣ ਇਹ ਆ ਵੀ ਕੋਰਟ ਕੋਈ ਵੀ ਨਹੀਂ ਕਹਿੰਦਾ ਵੀ ਤੁਸੀਂ ਵਿਆਹ ਕਰਵਾਓ, ਰਿਲੇਸ਼ਨਸ਼ਿਪ ਦੇ ਵਿੱਚ ਤੁਸੀਂ ਰਹਿ ਸਕਦੇ ਹੋ, ਇਹ ਕੋਰਟ ਦੇ ਆਰਡਰ ਹੁੰਦੇ ਆ, ਪਰ ਰਿਲੇਸ਼ਨਸ਼ਿਪ ਨਹੀਂ। ਹੁਣ ਇਹਨਾਂ ਨੇ ਵਿਆਹ ਕਰਵਾਇਆ ਗੁਰਦੁਆਰੇ ਦੇ ਵਿੱਚ। ਤੇ ਇਹ ਬਾਈ ਜੋ ਗੁਰਮੀਤ ਕੌਰ ਬਲਵਿੰਦਰ ਸਿੰਘ ਦੀ ਪਤਨੀ ਹੈ ਤੇ ਜਿਹੜੀ ਹੁਣ ਥਾਰ ਵਾਲੀ ਹੈ, ਇਹ ਦੋਨੇ ਪਹਿਲਾਂ ਰਲ ਕੇ ਚਿੱਟਾ ਵੀ ਵੇਚਦੇ ਸੀ। ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਗ੍ਰਿਫਤਾਰ ਹੁੰਦੀ ਆ ਤੇ ਥਾਰ ਦੇ ਵਿੱਚੋਂ ਚਿੱਟਾ ਬਰਾਮਦ ਹੁੰਦਾ, ਤੇ ਪਰ ਉਹ ਤੋਂ ਬਾਅਦ ਦੇ ਮਾਮਲੇ ਜਿਹੜੇ ਕਿ ਪ੍ਰਾਪਰਟੀਆਂ ਦੇ ਵੀ ਨਿਕਲ ਆਉਂਦੇ ਆ ਸਾਹਮਣੇ ਜਿਵੇਂ ਜਿਵੇਂ ਜਾਂਚ ਹੁੰਦੀ ਆ। ਉਹ ਇਸ ਇਸ ਕੁੜੀ ਨੇ ਵੀ, ਗੁਰਮੀਤ ਕੌਰ ਨੇ ਹੁਣ ਦੱਸਿਆ ਵੀ ਅਸੀਂ ਇਹ ਵੀ ਕਿਹਾ ਸੀ ਵੀ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਆ, ਤੇ ਉਹ ਵਿਜੀਲੈਂਸ ਵੱਲੋਂ ਜਾਂਚ ਕੀਤੀ ਜਾਂਦੀ ਆ ਤੇ ਜਾਂਚ ਦੇ ਵਿੱਚ ਉਹ ਪ੍ਰਾਪਰਟੀ ਜਿੰਨੀ ਬਰਾਮਦ ਹੁੰਦੀ ਹੈ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੁੰਦੀ ਆ। ਤੇ ਇਹ ਫਿਰ ਇੱਕ ਮੱਕੜ ਸਿੰਘ ਜਿਹੜਾ ਪੱਤਰਕਾਰ ਹੈ ਇੰਟਰਵਿਊ ਕਰਦਾ ਇਹਦੀ ਵੀ ਤੁਹਾਡੇ ਤਨਖਾਹ ਕਿੰਨੀ ਆ, ਤੁਹਾਡੇ ਜਿਹੜੇ ਕਿ ਲੋਨ ਕਿੰਨੇ ਚੱਲਦੇ, ਸਭ ਕੁਝ ਇਹ ਆਪ ਹੀ ਖੁਦ ਮੰਨ ਜਾਂਦੀ ਹੈ ਵੀ ਇੰਨੀਆਂ ਗੱਡੀਆਂ, ਇੰਨੇ ਮੇਰੇ ਕੋਲ ਪਲਾਟ ਆ, ਇਹ ਮੇਰੀ ਇੰਨੀ ਤਨਖਾਹ ਗਈ ਹੈ ਨਾ। ਵੀ ਤਨਖਾਹ ਹੁਣ ਮੰਨ ਕੇ ਚਲੋ ਇਹ ਪੰਜਾਹ ਹਜ਼ਾਰ ਆ ਤਾਂ ਇੰਨੇ ਲੱਖਾਂ ਰੁਪਈਏ ਇਹਨਾਂ ਨੇ ਲੋਨ ਵੀ ਚੱਕ ਰੱਖਿਆ। ਫਿਰ ਗੱਡੀਆਂ ਨਗਦ ਕੈਸ਼ ਪੰਦਰਾਂ ਸਤਾਰਾਂ ਲੱਖ ਦੀ ਗੱਡੀ ਆਉਂਦੀ ਹੈ ਥਾਰ, ਇਹ ਨਿਊ ਮਾਡਲ ਹੁਣ ਦੋ ਹਜ਼ਾਰ ਚੌਵੀ ਪਿੱਛੇ ਜੇ ਕਢਾਈ ਸੀ ਹੈ ਨਾ। ਤਾਂ ਵੀ ਇਹ ਸਾਰੇ ਮਾਮਲੇ ਨੂੰ ਲੈ ਕੇ ਖੁਦ ਹੀ ਜਾਲ 'ਚ ਫਸ ਜਾਂਦੀ। ਉਹ ਤੋਂ ਬਾਅਦ ਵਿਜੀਲੈਂਸ ਬੰਨੀ ਜਦੋਂ ਜਾਂਚ ਕਰਦੇ ਆ ਤੇ ਜਿਹੜੀ ਇਹਦੀ ਕੋਠੀ ਆ ਬਠਿੰਡੇ ਦੇ ਵਿੱਚ, ਕਈ ਫਲਾਟ ਫਲੈਟ ਵੀ ਦੱਸਿਆ ਗਿਆ ਤੇ ਬਾਕੀ ਘੜੀਆਂ ਮਹਿੰਗੀਆਂ ਤੇ ਹੋਰ ਵੀ ਕਈ ਸ਼ੌਂਕ ਇਹਦੇ ਮਹਿੰਗੇ ਰੱਖਦੀ ਸੀ, ਜਿਵੇਂ ਆਈਫੋਨ ਵੀ ਪਤਾ ਲੱਗਿਆ ਵੀ ਕਈ ਹੈਗੇ ਇਹਦੇ ਕੋਲੇ। ਤੇ ਬਈ ਇਹ ਸਾਰੇ ਗੱਲਾਂ ਬਾਤਾਂ ਨੂੰ ਲੈ ਕੇ ਇਹ ਪਹਿਲਾਂ ਵਾਲੇ ਮਾਮਲੇ ਦੇ ਵਿੱਚ ਪਹਿਲਾਂ ਸਤਾਰਾਂ ਗ੍ਰਾਮ ਦੇ ਚਿੱਟੇ ਵਿੱਚ ਬਰਾਮਦ ਹੁੰਦੀ ਆ, ਤੇ ਜਿਹੜਾ ਕਿ ਉਹ ਬਲਵਿੰਦਰ ਸਿੰਘ ਪਤੀ ਹੈ ਇਹਦਾ, ਇਹਨਾਂ ਇਹ ਦੋਨੇ ਐਂਬੂਲੈਂਸ ਦੇ ਵਿੱਚ ਵੀ ਇਹ ਚਿੱਟਾ ਵੇਚਦੇ ਆਏ ਆ। ਕਈ ਗੱਲਾਂ ਦੇ ਖੁਲਾਸੇ ਹੋ ਜਾਂਦੇ ਆ। ਤੇ ਪਰ ਹੁਣ ਇਹਦੀ ਕੋਠੀ ਜ਼ਬਤ ਹੋ ਜਾਂਦੀ ਹੈ, ਸਰਕਾਰ ਉਹਨੂੰ ਜ਼ਬਤ ਕਰ ਲੈਂਦੀ ਆ। ਉਹ ਕੋਠੀ ਇਹ ਵੇਚ ਨਹੀਂ ਸਕਦੀ, ਸਿਰਫ ਇਕੱਲਾ ਰਹਿ ਸਕਦੀ। ਇਹ ਵੀ ਜੋ ਪੰਜਾਬ ਪੁਲਿਸ ਵੱਲੋਂ ਵੀ ਇਹ ਕਹਿਣਾ ਗਾ। ਤੇ ਜਦੋਂ ਇਹਦੀ ਜਾਂਚ ਹੁੰਦੀ ਆ ਉਹ ਤੋਂ ਬਾਅਦ ਦਾ ਮਾਮਲਾ, ਹੁਣ ਛੇ ਸੱਤ ਮਹੀਨੇ ਦਾ ਬਾਅਦ ਦਾ ਮਾਮਲਾ, ਹੁਣ ਜਿਹੜੀ ਇਹ ਪਤਨੀ ਹੈਗੀ ਇਹ ਬਾਈ ਬਲਵਿੰਦਰ ਸਿੰਘ ਦੀ, ਜਿਹੜਾ ਥਾਰ ਵਾਲੀ ਦੇ Amandeep Kaur ਦੇ ਨਾਲ ਰਹਿੰਦਾ। ਹੁਣ ਇਹ ਦੋਨੇ ਪਹਿਲਾਂ ਧੰਦਾ ਚਿੱਟੇ ਦਾ ਵੀ ਕਰਿਆ, ਹੁਣ ਇਹਨਾਂ ਦਾ ਕਹਿਣਾ ਇਹ ਹੈ ਵੀ ਇਹਨਾਂ ਨੇ ਵਿਆਹ ਕਰਵਾ ਲਿਆ ਥਾਰ ਵਾਲੀ ਪੰਜਾਬ ਪੁਲਿਸ ਵਾਲੀ। ਤਾਂ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਕੀ ਕਹਿਣਾ Amandeep Kaur ਬਾਰੇ, ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।